Hello guys, welcome to my YouTube channel. ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ 'ਚ ਸਵਾਗਤ। ਆਸਾ ਕਰਦੇ ਹਾਂ ਕਿ ਸਾਰੇ ਘੈਂਟ ਹੋਣਗੇ, ਸਵਸਥ ਹੋਣਗੇ, ਮੌਜ 'ਚ ਹੋਣਗੇ ਤੇ ਆਨੰਦਮਈ ਹੋਣਗੇ। ਹੋਰ ਸੁਣਾਓ, ਕੀ ਕਰ ਰਹੇ ਹੋ ਤੁਸੀਂ? ਮੈਂ ਤਾਂ 7:30 ਦਾ ਟਾਈਮ ਹੋ ਗਿਆ, ਪਾਣੀ ਦਿੱਤਾ ਮਾਰ ਟਾਈਲਾਂ ਤੇ। ਆਹ ਟਾਈਲਾਂ ਰਾਤ ਲਾਈਆਂ ਸੀ, ਇਹਦੇ ਤੇ ਪਾਣੀ ਮਾਰਿਆ। ਉਹ ਵੇਖ, ਲੈ ਲੈ, ਆ ਜਾ, ਆ ਜਾ, ਆ ਜਾ। ਹੁਣ ਜਗ੍ਹਾ ਨਹੀਂ ਮਿਲਦੀ ਉਹਨੂੰ ਟੱਪਣ ਦੀ, ਫਸ ਗਿਆ। ਤੇ ਆਹ ਜਿਹੜੀ ਸਵੇਰੇ ਕੱਲ੍ਹ ਲਾਈਆਂ ਸੀ, ਇਹਦੇ ਤੇ ਵੀ ਮਾਰਿਆ ਪਾਣੀ। ਇੱਥੋਂ ਦੋ ਵਾਰ ਤਾਂ ਨਿਕਲ ਗਿਆ ਮਸੀਂ, ਹੁਣ ਰੁਕਿਆ ਖੜਾ ਹੈ। ਤੇ ਆ ਪਾਣੀ ਮਾਰ ਤਾਂ ਮਿੰਟਾਂ 'ਚ ਹੀ ਸੁੱਕ ਜਾਂਦਾ, ਕਿਉਂਕਿ ਢਾਲ ਹੈ ਨਾ, ਸਾਰਾ ਪਾਣੀ ਉੱਧਰ ਵਗ ਜਾਂਦਾ ਹੈ, ਇੱਥੇ ਰੁਕਦਾ ਨਹੀਂ ਪਾਣੀ। ਚਲੋ, ਦਿਨ 'ਚ ਦੋ ਤਿੰਨ ਵਾਰੀ ਮਾਰ ਦਾਂਗੇ ਇੰਨਾ ਇੰਨਾ, ਤੇ ਬੱਲੇ ਬੱਲੇ ਹੋ ਜਾਣੀ ਆ। ਤੇ ਹੋਰ ਸੁਣਾਓ, ਅੱਜ ਮਿਸਤਰੀ ਤਾਂ ਆਉਂਦਾ ਨਹੀਂ, ਅੱਜ ਮਿਸਤਰੀ ਹੈ ਛੁੱਟੀ ਤੇ। ਤੇ ਹੋਰ ਸੂਰਜ ਚੜ੍ਹ ਗਿਆ ਸਿਖਰਾਂ 'ਚ ਪੂਰਾ। ਹਾਂ ਬਈ, ਪਾਣੀ ਪੀਣਾ ਹੈ ਨਾ? ਚਲੋ ਪਾਣੀ ਪਿਆ ਦਿੰਨੇ ਆ ਇਹਨਾਂ ਨੂੰ। ਤੇ ਬਾਕੀ ਸਕੂਟੀ ਅੱਜ ਸਾਫ਼ ਕਰਦੇ ਆਂ, ਸਕੂਟੀ ਹੋ ਗਈ ਗੰਦੀ ਜਮਾਂ ਹੀ। ਸਕੂਟੀ ਸਾਫ਼ ਕਰਨਾ, ਸਕੂਟੀ ਕਰਦੇ ਆਂ ਸਾਫ਼ ਅੱਜ, ਵਧੀਆ ਚਮਕਾ ਦੇਣੇ ਸਕੂਟੀ ਨੂੰ ਅੱਜ, ਜਮਾਂ ਹੀ ਗੰਦੀ ਹੋ ਗਿਆ, ਰੇਤਾ ਹੀ ਰੇਤਾ ਹੋਇਆ ਪਿਆ। ਕੁਛ ਰਾਤ ਇੱਥੇ ਕੀ ਹੈ ਵੀ ਇੱਥੇ ਸੁੱਤੇ ਸੀ, ਹਨੇਰ ਜਿਹੀ ਤਰ੍ਹਾਂ ਹਵਾ ਜੀ ਚਲਦੀ ਰਹੀ ਹੈ ਤੇਜ਼ ਤੇਜ਼, ਉਹਦੇ ਨਾਲ ਰੇਤਾ ਉੱਡ ਉੱਡ ਕੇ ਆਉਂਦਾ ਰਿਹਾ, ਰੇਤਾ। ਦੂਸਰੀ ਬਾਲਟੀ ਲਿਆਵਾਂਗੇ, ਦੂਜੀ ਲੈਣਾ ਉਹ ਬਈ। ਲਓ ਜੀ, ਬੂਰੀ ਮੱਝ ਚੋ ਲਈਏ ਕਿ ਭੂਰੀ ਮੱਝ? ਬੂਰੀ, ਬੂਰੀ, ਯਾਦ ਹੀ ਨਹੀਂ ਰਹਿੰਦਾ, ਬੂਰੀ।
ਪਾਣੀ ਤਾਂ ਨਹੀਂ ਲਿਆਂਦਾ ਸੀ, ਜਿਵੇਂ ਮੱਝ ਦੇ ਥਣ ਧੋਏ।
ਮੈਂ ਕਿਹਾ ਭਈ ਘੱਟ ਲਿਆਂਦਾ ਤਾਂ ਆਖਸੀ ਘੱਟ ਲਿਆਂਦਾ ਹੈ, ਜ਼ਿਆਦਾ ਲਿਆਂਦਾ ਤਾਂ ਉਹਨਾਂ ਦੀ ਜ਼ਿਆਦਾ ਲਿਆਂਦਾ ਹੈ। ਪੜੋਸੀ ਸਾਡਾ ਆਇਆ ਮਾਮਾ, ਖੜ ਜਾ। ਲਓ ਜੀ ਗਾਇਜ਼, ਆਪਾਂ ਬਣਾਉਣੇ ਲੱਸੀ, ਮਿੱਠੀ ਲੱਸੀ। ਅੱਜ ਪਾਇਆ ਗੁੜ ਵਿੱਚ, ਆਹ ਦੇਖੋ, ਅੱਜ ਗੁੜ ਪਾਇਆ। ਖੰਡ ਵਾਲੀ ਤਾਂ ਅੱਗੇ ਪੀਂਦੇ ਰਹਿੰਦੇ, ਅੱਜ ਗੁੜ ਵਾਲੀ ਪੀ ਕੇ ਵੇਖਦੇ ਆਂ ਕਿੰਨੀ ਕੁ ਟੇਸਟ ਬਣਦੀ ਹੈ। ਲਓ ਜੀ, ਫੇਰ ਇਹਦੇ ਚ ਪਾ ਲਿਓ ਲੱਸੀ। ਲਓ ਜੀ, ਹੁਣ ਆਪਾਂ ਪਾ ਲੈਂਦੇ ਹਾਂ ਠੰਡਾ ਪਾਣੀ ਤੇ ਫਿਰ ਚੈੱਕ ਕਰਦੇ ਆਂ ਵੀ ਕਿੰਨਾ ਕੁ ਮਿੱਠਾ ਹੈ।
ਲਓ ਜੀ, ਦੱਸੋ ਕਿਵੇਂ ਦੀ ਬਣੀ ਆ? ਮੰਮੀ ਨੇ ਪੀ ਵੀ ਲਈ।
ਮੈਂ ਤਾਂ ਫੱਕ ਲਈ।
ਤੂੰ ਦੱਸ ਬਈ।
ਮੈਂ ਤਾਂ ਭੁੱਖਿਆਂ ਤਰ੍ਹਾਂ ਫੱਕ ਲਈ।
ਚੈੱਕ ਕਰਕੇ ਦੱਸ।
ਲੱਸੀ ਵੀ ਫੱਕੀ ਜਾਂਦੀ ਹੈ ਕਿ।
ਮਿੱਠਾ ਘੱਟ ਹੈ ਨਾ, ਮੈਨੂੰ ਹੀ ਲੱਗਿਆ। ਥੋੜਾ ਹੋਰ ਪਾ ਲਈਏ ਆਪਾਂ।
ਨਹੀਂ ਨਹੀਂ, ਪੀ ਲਓ।
ਹੈਲੋ ਗਾਇਜ਼, ਕਿੱਦਾਂ? ਮੈਂ ਪਾਣੀ ਮਾਰਿਆ ਸੀ ਉੱਤੇ, ਛੱਤ ਤੇ ਵੀ ਪਾਣੀ ਚੜਾਤਾ, ਰੇਤਾ ਚੜਾਉਣ ਵਾਲਾ ਸੀਗਾ ਥੋੜਾ ਜਿਹਾ, ਉਹ ਚੜਾਤਾ ਤੇ ਪਾਣੀ ਵੀ ਚੜਾਉਣ ਵਾਲਾ ਸੀਗਾ, ਉਹ ਵੀ ਚੜਾਇਆ, ਕਿਉਂਕਿ ਪਹਿਲਾਂ ਤਾਂ ਲਾਈਟ ਨਹੀਂ ਆਈ ਸਵੇਰੇ। ਇੱਥੇ ਤਾਂ ਬਾਲਟੀਆਂ ਨਾਲ ਪਾਣੀ ਮਾਰਾ, ਇੱਥੇ ਵੀ ਤੇ ਅੰਦਰ ਵੀ। ਫਿਰ ਉਸ ਤੋਂ ਬਾਅਦ ਵਿੱਚ ਲਾਈਟ ਆ ਗਈ, ਫਿਰ ਫੋਨ ਲਾਤੀ ਸੀ ਚਾਰਜ, ਮੈਂ ਤੁਹਾਨੂੰ ਵਿਖਾ ਨਹੀਂ ਸਕਿਆ। ਸਕੂਟੀ ਵੀ ਸਾਫ਼ ਕਰਕੇ ਅੰਦਰ ਠੱਲਤੀ ਹੈ, ਬਾਕੀ ਪਾਣੀ ਮਾਰਤਾ ਹੈ। ਸਕੂਟੀ ਐ ਜਮਾਂ ਚਕਾਚਕ ਕਰਤੀ, ਜਮਾਂ ਚਮਕਾਤੀ ਸਕੂਟੀ। ਤੇ ਪਾਣੀ ਹੋਰ ਮਾਰਤਾ, ਬਾਲਟੀ ਇੱਕ ਭਰ ਕੇ ਰੱਖੀ ਸੀ, ਉਹਦੇ ਵਿੱਚੋਂ ਅੱਧਾ ਮਾਰਤਾ, ਅੱਧੀ ਰਹਿ ਗਈ। ਹੁਣ ਛਕਦੇ ਹਾਂ ਪ੍ਰਸ਼ਾਦਾ। ਤੇ ਪ੍ਰਸ਼ਾਦੇ ਵਿੱਚ ਹੈ, ਰਾਤ ਦੁੱਧ ਹੋ ਗਿਆ ਸੀ ਖਰਾਬ ਤੇ ਉਹਦਾ ਬਣ ਲਿਆ ਪਨੀਰ, ਬਣਾ ਲਿਆ ਪਨੀਰ ਹੈ ਤੇ ਲੱਸੀ। ਆਹੋ, ਖੱਟਾ ਹੋ ਗਿਆ, ਇਵੇਂ ਹੀ ਹੈ, ਖਰਾਬ ਹੀ ਹੁੰਦਾ ਤਾਂ। ਅਚਾਰ ਹੈ ਨਾਲ ਤੇ ਛਕਦੇ ਹਾਂ ਪ੍ਰਸ਼ਾਦਾ। ਆ ਜਾਓ, ਤੁਸੀਂ ਵੀ ਛਕ ਲਓ ਪ੍ਰਸ਼ਾਦਾ, ਫੇਰ ਮਿਲਦੇ ਹਾਂ। ਬਿੱਲੀ ਵੀ ਆ ਗਈ, ਇਹਨੂੰ ਵੀ ਪਾਣੇ ਰੋਟੀ। ਲਓ ਜੀ, ਪ੍ਰਸ਼ਾਦਾ ਛਕਦੇ ਹਾਂ, ਆ ਜਾਓ, ਤੁਸੀਂ ਵੀ ਛਕ ਲਓ ਪ੍ਰਸ਼ਾਦਾ।
ਮਾਮੀ ਤਾਂ ਪੂਰਾ ਦਿਨ ਹੀ ਨਹੀਂ ਸੌਂਦੀ।
ਚਾਹ ਪੀ ਲਈ ਹੈ ਤੇ ਨਾਸ਼ਤਾ ਪਾਣੀ ਵੀ ਕੀਤਾ ਸੀ। ਤੇ ਬਿੱਲੀ ਨਾ ਸਾਡੀ ਇੱਕ ਬੱਚਾ ਛੱਡ ਆਈ ਪੜੋਸੀਆਂ ਦੇ ਘਰੇ, ਹੁਣ ਪਤਾ ਨਹੀਂ ਆਪ ਕਿੱਧਰ ਗਈ। ਹੁਣ ਇੱਥੇ ਮਾਊ ਮਾਊ ਕਰਦੀ ਐ ਤੇ ਪਤਾ ਨਹੀਂ ਕਿੱਧਰ ਗਈ। ਉਹ ਸੁੱਤੀ ਵੀ ਆ। ਕਿੱਥੇ ਛੱਡ ਕੇ ਆਈ ਹੈਂ? ਬੱਚਾ ਕਿੱਥੇ ਹੈ ਤੇਰਾ? ਬੱਚਾ ਕਿੱਥੇ ਹੈ? ਹੈਂ? ਉਧਰ ਛੱਡ ਕੇ ਆ ਗਈ ਸਵੇਰੇ ਸਵੇਰੇ, ਅਜੇ ਤੱਕ ਲੈ ਕੇ ਨਹੀਂ ਆਈ। ਤੇ ਮੈਂ ਦੇਖ ਕੇ ਆਣਾ, ਲੈ ਕੇ ਆਣਾ ਬੱਚਾ। ਉਧਰ ਵਿਚਾਰਾ ਭੁੱਖਾ ਬੈਠਾ ਹੋਣਾ ਆ, ਇਹਨਾਂ ਪੜੋਸੀਆਂ ਦੇ ਘਰੇ, ਜੁਗਨੂ ਹੋਰਾਂ ਦੇ ਘਰੇ ਵਿਚਾਰਾ ਭੁੱਖਾ ਬੈਠਾ ਹੋਣਾ। ਇਹ ਪਤਾ ਨਹੀਂ ਇਹਨੂੰ ਕੀ ਜਚੀ, ਦੂਜਿਆਂ ਨੂੰ ਲੈ ਕੇ ਜਾਂਦੀ ਏ, ਉਹ ਗਏ ਨਹੀਂ, ਉਹ ਕੱਲੇ ਨੂੰ ਵਿਚਾਰੇ ਨੂੰ ਲੈ ਗਈ। ਮਾਣੀ, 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 ਮਾਣੀ। ਹੈਂ? ਹੈਗੀ? ਮਾਣੀ ਜੀ। ਗਾਇਸ, ਲੈ ਆਇਆ ਮੈਂ ਫਾਈਨਲ, ਬੜਾ ਔਖਾ ਲੈ ਆਇਆ, ਆਂਦਾ ਨਹੀਂ ਸੀ। ਸਾਹ ਲਵੇ ਵਿਚਾਰਾ, ਮੂੰਹ ਖੁੱਲਾ ਉਹੀ ਕਰਕੇ ਸਾਹ ਲੈਂਦਾ। ਥੱਲੇ ਬੈਠਾ ਬਾਲਿਆਂ ਦੇ, ਤਪਾ ਬੈਠਾ ਯਾਰ।
ਧੁੱਪ ਤੇ।
ਐ ਅੰਦਰ ਆਇਆ, ਪਰ ਉਹ ਛੱਡੀਏ ਪਹਿਲਾਂ। ਹਾਂ, ਆ ਲੈ ਤੇਰਾ ਬੱਚਾ ਉੱਥੇ ਛੱਡ ਕੇ ਆ ਗਈ। ਆ ਲੈ, ਛੱਡ ਕੇ ਕਿਉਂ ਆਈ?
ਹੁਣ ਵੇਖ, ਸਵੇਰੇ ਦੀ ਛੱਡ ਕੇ ਆ ਗਈ ਉੱਥੇ। ਦੁੱਧ ਦੁੱਧ ਪੀ ਲੂਗਾ ਹੁਣ, ਕੁਛ ਖਾਣ ਨੂੰ ਦੇ ਦਾਂਗੇ। ਵਿਚਾਰਾ ਭੁੱਖਾ ਉੱਥੇ ਬੈਠਾ। ਭਾਈ ਮਾਰਤਾ ਪਾਣੀ ਸ਼ਾਮ ਨੂੰ।
ਇੱਧਰ ਕਰਨਾ।
ਕੀਤਾ ਇੱਧਰ ਵੀ ਸੁੱਕ ਗਿਆ ਨਾ, ਉਧਰ ਕੀਤਾ, ਉਧਰ ਵੀ ਸੁੱਕ ਗਿਆ। ਪਾਣੀ ਮਾਰਿਆ ਤੇ ਆ ਪੁਰਾਣੀਆਂ ਪਈਆਂ ਸੀ ਹੋਲਾਂ, ਤੇ ਇਹ ਹੁਣ ਖਾਣ 'ਚ ਬੜੀ ਸਵਾਦ ਲੱਗਦੀਆਂ, ਹੁਣ ਬੜੀਆਂ ਵਧੀਆ ਲੱਗਦੀਆਂ। ਵਧੀਆ ਬਣ ਗਿਆ ਇੱਕ ਵਾਰ ਤਾਂ। ਅੰਦਰ ਵੀ ਮੈਂ ਪਾਣੀ ਮਾਰਿਆ, ਇੱਥੇ ਵੀ ਮਾਰਦਾ ਪਾਣੀ। ਹੁਣ ਨਹਾ ਲੈਂਦੇ ਆ, ਫਿਰ ਛੱਤ ਤੇ ਚੜਾਵਾਂਗੇ ਪਾਣੀ। ਸਵੇਰੇ ਇੱਕ ਵਾਰ ਚੜਾਇਆ, ਇੱਕ ਵਾਰੀ ਹੁਣ ਚੜਾ ਦਿੰਦੇ ਆ ਤੇ ਕੱਲ ਪਰਸੋਂ ਤੱਕ ਫਿਰ ਬੰਦ ਕਰਾਂਗੇ। 2-4 ਦਿਨ ਤਾਂ ਹੋ ਗਏ। ਸਬਜ਼ੀ ਸੁੱਕ ਜਾਂਦੀ ਹੈ, ਗਰਮੀ ਬਹੁਤ ਪਈ ਜਾਂਦੀ ਹੈ। ਹੁਣ 7 ਵੱਜਣ ਵਾਲੇ ਆ ਤੇ ਫੇਰ ਵੀ ਕਿੰਨੀ ਗਰਮੀ ਆ। ਬਰਫ਼ ਪੈਂਦੀ ਵੀ ਆ। ਆਹੋ, ਬਰਫ਼ ਪੈਂਦੀ ਆ, ਹਾਂ, ਬਰਫ਼ ਡਿੱਗੀ ਜਾਂਦੀ। ਆਹੋ, ਸ਼ਿਮਲਾ ਬਣਾ ਖੜਾ। ਇਹਨਾਂ ਦਾ ਟੈਂਟ ਅਜੇ ਨਹੀਂ ਲਾਇਆ ਇਹਨਾਂ ਨੇ। ਇਹ ਹਲਵਾਈ ਵਾਲਿਆਂ ਦਾ ਚਾਣਨੀ ਜੀ ਲਾਈ ਸੀ। ਖੀਰਾ ਲੱਗ ਗਿਆ, ਖੀਰਾ। ਲਓ ਜੀ, ਖੀਰਾ ਲੱਗ ਗਿਆ, ਖੀਰਾ। ਅੱਛਾ, ਵੰਗਾ ਹੈ ਕਿ ਵੰਗਾ? ਵੰਗਾ, ਵੰਗਾ ਲੱਗ ਗਿਆ। ਅੱਜ ਪਰਨਾ ਘੈਂਟ ਲੱਗ ਰਿਹਾ, ਪੂਰਾ ਜੱਚ ਰਿਹਾ।
ਬਸ ਕਰ, ਨਜ਼ਰ ਨਾ ਲਾ।
ਥੂ ਥੂ, ਨਹੀਂ ਲੱਗਦੀ ਨਜ਼ਰ ਹੈ।
ਕੀ ਗੱਲ?
ਇਹ ਵੰਗਾ ਐਵੇਂ ਨਾ ਲਵੀ ਪੰਗਾ ਐਵੇਂ।
ਕਿੱਧਰ ਲੱਗਾ? ਨਿੱਕਾ ਜਿਹਾ ਲੱਗਾ ਹਨਾ?
ਹਾਂ, ਦੋ ਲਗੇ ਹੈਂ, ਇੱਕ ਉਰਲੇ ਤੇ ਇੱਕ ਪਰਲੇ ਤੇ।
ਪਾਣੀ ਲਾਉਣਾ ਨਾ।
ਪਾਣੀ ਹੁਣ ਲਾਣੇ ਆ।
ਵਾਲ ਨੂੰ।
ਹੁਣ ਛੱਡ ਦੀ ਮੰਮੀ ਟਾਈਮ ਨਾਲ।
ਡੇਲੀ ਪਾਣੀ ਲਾਵੀਦਾ ਦੋ ਟਾਈਮ।
ਮੰਮੀ ਛੱਡ ਨਹੀਂ ਲੱਗਦਾ।
ਹੈਂ?
ਇੱਕ ਟਾਈਮ ਨਹੀਂ, ਸਵੇਰੇ ਵੀ ਪਾਣੀ ਲਾਇਆ।
ਹੁਣ ਛੱਡ ਦੇ ਫਿਰ।
ਪਾਣੀ ਉੱਤੇ ਨਹੀਂ ਭਲਾ ਲਿਜਾਣਾ ਹੀ ਕਿ।
ਹੈਂ, ਤੂੰ ਇੱਕ ਵਾਰ ਚਲਾ ਦੇ, ਫਿਰ ਨਹਾ ਕੇ ਲੈ ਜਾਂਗੇ ਉੱਤੇ।
ਠੰਡੇ
ਥੋੜਾ ਠੰਡਾ ਹੋ ਜਾਵੇ ਨਾਲੇ, ਫਿਰ ਰਾਤ ਤੱਕ ਫਿਰ ਗਿੱਲਾ ਰਹਿੰਦਾ ਵਧੀਆ। ਟਾਈਮ ਨਾਲ ਲਾਵਾਂਗੇ ਨਾ, ਸੁੱਕ ਜਾਸੀ। ਹੈਂ,
ਉਹ ਲੱਕੜਾਂ ਖਿੱਚ ਕੇ ਦੋ ਤੋੜ ਲੱਗ ਜਾਂਦਾ।
ਚਲਾ ਦੇ ਫਿਰ।
ਚਾਪਾ ਜੀਰੋ।
ਪਹਿਲਾਂ ਕਿਹੜੇ ਨੂੰ ਲਾਈਏ?
ਦੋ ਮਿਰਚਾਂ ਦੇ ਬੂਟੇ ਟੁੱਟ ਗਏ ਏਡੇ ਏਡੇ। ਭਰੇ ਖੜੇ, ਭਰੇ ਖੜੇ ਉਹ।
ਹੈਂ, ਇੱਕ ਇੱਥੇ ਆਇਆ ਮਿਰਚਾਂ ਦਾ ਨਾ, ਉਹ ਵੀ ਟੁੱਟ ਗਿਆ, ਇੱਕ ਹੀ ਰਹਿ ਗਿਆ ਵਿਚਾਰਾ। ਇਹ ਪਤਾ ਨਹੀਂ ਹੁੰਦਾ ਕੀ ਹੈ ਇਹਨਾਂ ਨੂੰ।
ਕਿੰਨੀਆਂ ਮਿਰਚਾਂ ਲੱਗੀਆਂ। ਉਹ ਹਵਾ ਨਾਲ ਟੁੱਟ ਜਾਂਦੇ ਨਾ।
ਹੈਂ?
ਹਵਾ ਨਾਲ ਟੇਢੇ ਹੋ ਜਾਂਦੇ ਨੇ, ਫਿਰ ਟੁੱਟ ਜਾਂਦੇ ਨੇ।
ਅੱਛਾ, ਲਓ ਜੀ, ਪਾਣੀ ਛੱਡਤਾ, ਪਾਣੀ ਲੱਗ ਜੂਗਾ ਵਧੀਆ। ਇੱਧਰ ਵੀ ਲਾ ਦਿੰਨੇ ਆ ਪੱਠਿਆਂ ਨੂੰ, ਇੰਨੇ ਤਾਂ ਵੱਢ ਵੀ ਲਏ।
ਘਾਹ ਜਿਹੇ ਦੇ ਵਿੱਚ ਤਾਂ ਵਧੀਆ ਹੋਈਆਂ ਖੜੀਆਂ। ਘਾਹ ਪੱਟਤਾ ਨਾ, ਫਿਰ ਕੱਲੀਆਂ ਇਹ ਸਨ ਸੁੱਕ ਜਾਣਗੀਆਂ ਫਿਰ ਤਾਂ।
ਹਾਂ।
ਹਨਾ। ਉਹਨੂੰ ਵੀ ਫੁੱਲ ਲੱਗੇ ਖੜੇ। ਲੱਗ ਜਾਣਗੇ। ਕਿੱਥੇ ਲੱਗੇ ਖੜੇ? ਦੋ ਇੱਕ ਲੱਗੇ ਖੜੇ।
ਇੱਕ ਆ ਰਿਹਾ, ਇੱਕ ਹੋਰ ਆ।
ਅੱਛਾ, ਉਸ ਵੱਲ ਨੂੰ ਵੀ ਲੱਗੇ ਖੜੇ।
ਇੱਕ ਇੱਧਰ ਲੱਗਾ। ਤੂਤ ਵੀ ਵਧੀਆ ਹੋ ਗਿਆ ਨਾ, ਪਰ ਗਰਮੀ ਨਾ, ਗਰਮੀ ਬਹੁਤ ਜ਼ਿਆਦਾ ਖਰਾਬ ਕਰਦੀ ਆ। ਪੱਤੇ ਵੇਖੀ ਕਿਵੇਂ ਹੋ ਗਏ ਨਿੰਮ ਦੇ।
ਗਰਮੀ ਬਹੁਤ ਹੈ ਨਾ, ਨਹੀਂ ਤਾਂ ਉਹ ਵਧੀਆ ਵੱਧ ਜਾਂਦੀਆਂ ਨੇ ਨਿੰਮਾਂ ਦਾ।
ਉਹ ਵਧੀਆ ਹੋ ਗਿਆ, ਕਿੰਨੀ ਪਹਿਲਾਂ ਨਾਲੋਂ ਕਿੰਨਾ ਫਰਕ ਪੈ ਗਿਆ।
ਉਹ ਖਿੱਚਦੇ ਹੁਣ।
ਕਿਹੜਾ? ਛਾਪੇ ਵੜੇ ਹੋਏ ਆ ਨਾ ਵਿੱਚ ਲੱਕੜਾਂ। ਲਓ ਜੀ, ਲੱਕੜਾਂ ਕੱਢ ਦੇਣੇ ਤੈਨੂੰ ਬਾਹਰ। ਉਹ ਮੈਨੂੰ ਲੱਗਦਾ ਉਹ ਇਹ ਵਾਲਾ ਆ ਸ਼ਾਇਦ। ਇੱਕ ਹੋਰ ਖਿੱਚਦਾ। ਮੈਂ ਨਹਾ ਲੈਣਾ, ਪਾਣੀ ਲੱਗ ਜਾਂਦਾ ਇਹਨਾਂ ਨੂੰ, ਫੇਰ ਆਪਾਂ ਉੱਤੇ ਛੱਤ ਤੇ ਪਾ ਕੇ ਆਵਾਂਗੇ ਪਾਣੀ। 2 ਦਿਨ, ਸ਼ਾਇਦ ਅੱਜ ਤੀਜਾ ਦਿਨ ਹੋ ਗਿਆ, ਤੇ ਕੱਲ ਇੱਕ ਦਿਨ ਹੋਰ ਚੜ੍ਹਾ ਦਾਂਗੇ, 4 ਦਿਨ ਚੜ੍ਹਾ ਦਾਂਗੇ ਪਾਣੀ, 4 ਦਿਨ ਫਿਰ ਸੁੱਕਣ ਤੇ ਵਧੀਆ ਸੁੱਕ ਜੂਗੀ ਛੱਤ, ਫਿਰ ਉਸ ਤੋਂ ਬਾਅਦ ਵੀ 8 ਦਿਨਾਂ ਬਾਅਦ ਖੁੱਲ ਦੂਗਾ ਡਾਟ। ਮਿਰਚਾਂ ਪੀਲੀਆਂ ਹੋ ਜਾਂਦੀਆਂ ਗਰਮੀ ਕਰਕੇ। ਲਓ ਜੀ, ਪ੍ਰਸ਼ਾਦਿਆਂ ਦੀ ਹੋ ਰਹੀ ਹੈ ਤਿਆਰੀ। ਮੈਂ ਵੀ ਨਹਾ ਲਿਆ, ਹੁਣ ਆਪਾਂ ਚੜ੍ਹਾ ਦਿੰਦੇ ਹਾਂ ਉੱਤੇ ਛੱਤ ਤੇ ਪਾਣੀ। ਤੇ ਮੰਮੀ, ਪੈਪ ਫੜਾਣਾ ਨਾ। ਲਾਈਟ ਫਰਿੱਜ ਬੰਦ ਕਰਤਾ ਨਾ ਮੈਂ ਇਹ ਫਿਰ, ਹਨਾ, ਇੱਕ ਵਾਰੀ ਫਰਿੱਜ ਬੰਦ ਕਰਤਾ, ਫਿਰ ਚਲਾ ਦਾਂਗੇ। ਪਰਾਂ ਹੋ ਜਾ, ਖਿੱਚ ਲੈ। ਮਾਂ ਵੀ ਆ ਗਈ। ਚਲੋ ਮੈਂ ਜਾਣਾ ਉੱਤੇ। ਆਹ ਵੇਖ, ਠੰਡੇ ਰੇਤੇ ਤੇ ਬੈਠੇ ਆ ਨਜ਼ਾਰਿਆਂ ਨਾਲ। ਆਹ ਦੋ ਖਾਲੀਆਂ ਬਣਾਈਆਂ, ਭਰ ਦਿੰਨੇ ਹੁਣ ਆਪਾਂ ਪਾਣੀ ਨਾਲ। ਪਾਣੀ ਇੰਨਾ ਉਚਾਈ ਹੋ ਜਾਂਦੀ ਹੈ, ਪਾਣੀ ਚੱਲਦਾ ਬਹੁਤ ਘੱਟ ਹੈ। ਮੋਟਰ ਵੀ ਖਰਾਬ ਹੋਈ ਜਾਂਦੀ ਹੈ, ਮੋਟਰ ਵੀ ਲੱਗਦਾ ਨਵੀਂ ਲਿਆਣੀ ਪੈਣੀ ਹੈ। ਖਰਚਾ ਵਧੀ ਜਾਂਦਾ ਹੈ। ਸੂਰਜ ਤਾਂ ਡੁੱਬ ਗਿਆ, ਹਨੇਰਾ ਹੋ ਗਿਆ। ਲਓ ਜੀ, ਆ ਗਿਆ ਮੈਂ ਥੱਲੇ। ਆਹ ਠੰਡੇ ਰੇਤੇ ਤੇ ਬੈਠੇ ਆ। ਅੱਜ ਮੰਮੀ ਹੋਰੀ ਇੱਥੇ ਮੰਜੇ ਲਾ ਲਏ, ਪ੍ਰਸ਼ਾਦੇ ਪੱਕੀ ਜਾਂਦੇ ਆ ਤੰਦੂਰ ਤੇ। ਲਓ ਜੀ ਗਾਇਸ, ਛਕ ਲਓ ਪ੍ਰਸ਼ਾਦਾ। ਤੋਰੀਆਂ ਦੀ ਸਬਜ਼ੀ ਹੈ, ਨਾਲ ਪ੍ਰਸ਼ਾਦਾ ਹੈ, ਪਾਣੀ ਹੈ। ਮੈਂ ਲੱਸੀ ਨਹੀਂ ਪੀਂਦਾ ਅੱਜ। ਆਜੋ ਛਕ ਲਓ ਤੁਸੀਂ ਵੀ ਪ੍ਰਸ਼ਾਦਾ। ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਿਓ, ਲਾਈਕ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਜਰੂਰ। ਨਵੀਂ ਵੀਡੀਓ ਤੇ ਮਿਲਦੇ ਹਾਂ ਕੱਲ। ਆਪਣਾ ਤੇ ਆਪਣੇ ਪਰਿਵਾਰ ਦਾ ਰੱਖਿਓ ਖਿਆਲ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।